ਆਪਣੀ 32 ਸਮੋਦੀ ਔਰ ਤਿਆਰ ਕਰ ਰਹੇ ਹੋ।
ਸੰਘਰਸ਼ ਕਮੇਟੀ ਦਾ ਮੈਂ ਸੂਬਾ ਜਨਰਲ ਸਕੱਤਰ ਰਣਵੀਰ ਸਿੰਘ ਰਾਣਾ। ਅੱਜ ਅਸੀਂ ਕੇਐਮਐਮ ਮੋਰਚੇ ਵੱਲੋਂ, ਮੇਰੇ ਨਾਲ ਬਲਵੰਤ ਸਿੰਘ ਬਹਿਰਾਮਕੇ ਵੀ ਹਾਜ਼ਰ ਆ।
ਉਹ ਤੁਸੀਂ ਸਮਝ ਗਏ ਹੋਵੋਗੇ, ਉਹ ਬੀਬੀ ਬੋਲੀ ਦੇ ਜਦੋਂ ਮੈਂ ਖੋਲਿਆ। ਅਸੀਂ ਪਿੱਛੇ ਬੈਠੇ ਸਾਡੇ ਸੰਘਰਸ਼ੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਕਹਾਵਤ ਜਿਹੜੀ ਉਹ ਬੀਬੀ ਨੇ ਬੋਲੀ ਆ, ਉਹਨੂੰ ਸੱਚ ਨਾ ਕਰੋ।
ਘਾਹ ਬਹੁਤ ਹੋ ਗਿਆ ਸੀਗਾ ਮੋਰਚੇ ਦੇ ਵਿੱਚ, ਆਸੇ ਸਾਈਡਾਂ ਤੇ ਵੀ ਔਰ ਆਪਣਾ ਜਿੱਥੇ ਵਿਚਾਲੇ ਫੁੱਟਪਾਥ ਆ ਉਹਦੇ ਤੇ ਵੀ, ਜਿਹਦੇ ਵਿੱਚ ਜੋ ਮੌਸਮ ਦੇ ਮੁਤਾਬਕ ਕੀੜਾ ਪਤੰਗਾ ਨਿਕਲਣ ਦਾ ਬਹੁਤ ਖਤਰਾ ਰਹਿੰਦਾ, ਨਿਕਲਦੇ ਵੀ ਹੈਗੇ ਆ।
ਜ਼ਿਆਦਾ ਜ਼ੋਰ ਉਸ ਗੱਲ ਕਹੀ ਨੂੰ ਸੱਚ ਹੋਣ ਤੇ ਸਾਬਤ ਕਰਨ ਲੱਗਿਆ ਵਾ, ਉਹਨੂੰ ਸਾਬਤ ਸੱਚੀ ਨਾ ਕਰੋ।
ਤੇ ਅਸਲ ਵਿੱਚ ਪੰਜਾਬ ਸਰਕਾਰ ਦਾ ਕੰਮ ਇਹ ਸੀਗਾ, ਜਿਹੜਾ ਭਗਵੰਤ ਮਾਨ ਕਹਿ ਰਿਹਾ ਮੈਂ ਕਿਸਾਨਾਂ ਦੇ ਨਾਲ ਆ।
ਤੁਸੀਂ ਜਿਹੜਾ ਕੇਡਰ ਜਿੱਥੇ ਤੇ ਸਾਡੇ ਕਿਸਾਨ ਮਜ਼ਦੂਰ ਤੁਰਨਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ।
ਜਦੋਂ ਤੋਂ ਹੀ ਮੋਰਚਾ ਲੱਗਾ ਉਦੋਂ ਤੋਂ ਹੀ ਵੀ ਕੋਈ ਵੀ ਇੱਥੇ ਨਾ ਤਾਂ ਕੋਈ ਸਿਹਤ ਸਹੂਲਤ ਆ, ਨਾ ਕੋਈ ਇੱਥੇ ਕੂੜਾ ਕਰਕਟ ਚੱਕਣ ਵਾਲਾ ਪੰਜਾਬ ਦਾ ਕਰਮਚਾਰੀ ਆ।
ਜੇ ਤੁਸੀਂ ਨਹੀਂ ਤੁਰਨਾ, ਨਾ ਤੁਰੋ, ਪਰ ਰੋਕੋ ਨਾ। ਇਹ ਸੱਚੀ ਘਟਨਾ ਸਾਡੇ ਪਿੰਡੋਂ ਜਥਾ ਤੁਰਨਾ ਸੀ ਕੱਲ।
ਅੱਜ ਵੀ ਅਸੀਂ ਆ ਹਾਰ ਕੇ ਆਪ ਲੱਗੇ ਆ ਵੀ ਇਹ ਸਪਰੇਅ ਕਰਕੇ ਘਾਹ ਨੂੰ ਜਿਹੜਾ ਸਾੜਿਆ ਜਾਵੇ।
ਕੱਲ ਤਿਆਰੀ ਹੋਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਇਕਾਈ ਪ੍ਰਧਾਨ ਨੇ ਘਰ ਘਰ ਜਾ ਕੇ ਬੰਦੇ ਰੋਕੇ।
ਚਾਹੀਦਾ ਸੀਗਾ ਭਗਵੰਤ ਮਾਨ ਨੂੰ ਵੀ ਆਪਦਾ ਪ੍ਰਸ਼ਾਸਨ ਨੂੰ ਲਾ ਕੇ ਇੱਥੇ ਹੱਲ ਕਰਦਾ।
ਅਸੀਂ ਇਸ ਸਟੇਜ ਤੋਂ ਸੂਬਾ ਆਗੂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪ੍ਰਧਾਨ ਜੀ, ਇਹਨਾਂ ਨੂੰ ਸਾਂਭੋ, ਨਹੀਂ ਆਉਣ ਵਾਲਾ ਸਮਾਂ ਫਿਰ ਤੁਹਾਨੂੰ ਲੋਕ ਜਮਾ ਨੁਕਸਾਨ ਦੇਣਗੇ।
ਜਿਹੜੀ ਆ ਮੋਰਚੇ ਦੇ ਵਿੱਚ ਲੋਕ ਬੈਠੇ ਆ, ਉਹਨਾਂ ਨੂੰ ਸਿਹਤ ਸਹੂਲਤਾਂ ਦੀ ਵੀ ਲੋੜ ਆ ਤੇ ਸਫਾਈ ਦੀ ਵੀ ਲੋੜ ਆ, ਤੇ ਉਹ ਸਾਨੂੰ ਜਿਹੜਾ ਸਾਰੀ ਆ ਆਪ ਕਰਵਾਉਣੀ ਪੈ ਰਹੀ ਆ।
ਇਹੋ ਜਿਹੀਆਂ ਕਤਿੱਤਾਂ ਨਾ ਕਰਨ। ਜੇ ਨਹੀਂ ਹੋਣਾ, ਨਾ ਹੋਣ, ਕੋਈ ਗੱਲ ਨਹੀਂ, ਪਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਤੁਰ ਰਹੇ ਆ, ਉਹਨਾਂ ਨੂੰ ਨਾ ਰੋਕਣ, ਕਿਉਂਕਿ ਤੁਹਾਡੇ ਰੋਕਿਆਂ ਤੋਂ ਲੋਕਾਂ ਨੇ ਹੁਣ ਰੁਕਣਾ ਨਹੀਂ ਆ।
ਆਪ ਹੀ ਅਸੀਂ ਕੇਐਮਐਮ ਵੱਲੋਂ ਬੰਦੇ ਲਾ ਕੇ, ਦਵਾਈ ਲਿਆ ਕੇ ਅੱਜ ਕਰਵਾ ਰਹੇ ਆ। ਉਸ ਤੋਂ ਬਾਅਦ ਆ ਜਿਹੜਾ ਕੂੜਾ ਕਰਕਟ ਆ ਉਹ ਵੀ ਸਾਰਾ ਚੁਕਾ ਕੇ ਇੱਥੇ ਜਿਹੜੀ ਆ ਸਫਾਈ ਕੀਤੀ ਜਾਊਗੀ।
ਹੁਣ ਨਹੀਂ ਲੋਕ ਰੁਕਦੇ ਤੁਹਾਡੇ ਰੋਕਿਆਂ ਤੋਂ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕਾਂ ਦੀ ਸਮਝ ਆ ਗਈ ਆ ਕਿ ਜਿਹੜੇ ਗਦਾਰਾਂ ਦੇ ਸਰਟੀਫਿਕੇਟ ਵੰਡ ਰਹੇ ਸੀ ਪੰਜਾਬ ਹਮੈਸੀ, ਕਿਸਾਨਾਂ ਮਜ਼ਦੂਰਾਂ ਦੇ ਹਮੈਸੀ, ਉਹ ਅੱਜ ਘਰਾਂ 'ਚ ਬੈਠੇ ਆ ਤੇ ਜਿਨ੍ਹਾਂ ਨੂੰ ਗਦਾਰੀ ਦੇ ਸਰਟੀਫਿਕੇਟ ਮਿਲਦੇ ਆ, ਤੇ ਉਹ ਅੱਜ ਉਹ ਲੋਕ ਆ ਪੰਜਾਬ ਨੂੰ 140 ਲੋਕਾਂ ਨੂੰ, 140 ਕਰੋੜ ਲੋਕਾਂ ਨੂੰ ਬਚਾਉਣ ਵਾਸਤੇ ਬਾਰਡਰਾਂ ਤੇ ਬੈਠੇ ਲੜ ਰਹੇ ਆ ਤੇ ਲਗਾਤਾਰ ਸ਼ਹੀਦੀਆਂ ਹੋ ਰਹੀਆਂ।
ਦਾਸ ਸੇਵਾ ਪ੍ਰਧਾਨ ਬਲਵੰਤ ਸਿੰਘ ਬਹਿਰਾਮਕੇ, ਬੀਪੀਯੂ ਬਹਿਰਾਮਕੇ, ਮੇਰੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਦਾਰ ਰਣਵੀਰ ਸਿੰਘ ਰਾਣਾ ਜੀ, ਉਹ ਦੱਸ ਕੇ ਹਟੇ ਨੇ ਵੀ ਦੇਖੋ, ਅਸੀਂ ਪਿਛਲੇ ਦਿਨੀ ਇੱਕ ਗਗਨ ਚੌਂਕ ਦੇ ਵਿੱਚ ਵੱਡਾ ਧਰਨਾ ਲਾਉਣ ਜਾ ਰਹੇ ਸੀਗੇ ਔਰ ਪ੍ਰਸ਼ਾਸਨ ਨਾਲ ਮੀਟਿੰਗ ਹੋਈ। ਏਡੀਸੀ ਰਜਿੰਦਰ ਸਿੰਘ ਡੀ ਜਿਹੜੇ ਡਿਵੈਲਪਮੈਂਟ ਦੇ ਪਟਿਆਲੇ ਤੋਂ, ਉਹਨਾਂ ਨੇ ਖੁਦ ਜ਼ਿੰਮੇਵਾਰੀ ਚੁੱਕੀ ਔਰ ਸੋਸ਼ਲ ਮੀਡੀਆ ਤੇ ਬੋਲਿਆ ਵੀ ਵੀ ਇੱਥੇ ਜਿੰਨੀਆਂ ਵੀ ਸਹੂਲਤਾਂ ਜਿਹੜੀਆਂ ਅਧੂਰੀਆਂ ਨੇ ਉਹ ਪੂਰੀਆਂ ਕੀਤੀਆਂ ਜਾਣਗੀਆਂ, ਪਰ ਅਜੇ ਤੱਕ ਉਹਨਾਂ ਦੇ ਵਿੱਚੋਂ ਇੱਕ ਦੋ ਸਹੂਲਤਾਂ ਨੂੰ ਛੱਡ ਕੇ ਬਾਕੀ ਦੀਆਂ ਉਵੇਂ ਅਧੂਰੀਆਂ ਪਈਆਂ ਨੇ।
ਸਾਡੇ ਕੱਲ ਜਿਹੜੀ ਇੱਕ ਕਿਸਾਨ ਦੀ ਜਰਨੈਲ ਸਿੰਘ ਜੀ ਦੀ ਜਿਹੜੀ ਸ਼ਹੀਦੀ ਹੋਈ ਆ। ਸੋ ਲਗਾਤਾਰ ਅਸੀਂ ਇੱਥੇ ਜਿਹੜਾ ਬਾਰਡਰਾਂ ਤੇ ਬੈਠੇ ਆ ਤੇ ਸਰਕਾਰ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਪਿੱਛੇ ਨਹੀਂ ਮੁੜਾਂਗੇ, ਜਾਂ ਜਿੱਤ ਕੇ ਜਾਵਾਂਗੇ ਜਾਂ ਫਿਰ ਇੱਥੋਂ ਲਾਸ਼ਾਂ ਜਾਣਗੀਆਂ।
ਅਸੀਂ ਪੰਜਾਬ ਸਰਕਾਰ ਤੋਂ ਔਰ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਜਿਹੜੀਆਂ ਸਹੂਲਤਾਂ ਨੇ ਸਾਡੀਆਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਵੱਡਾ ਐਕਸ਼ਨ ਲਿਆ ਜਾਵੇਗਾ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ।
ਮੈਂ ਜੈਕਾਰਾ ਲਾ ਕੇ ਆਪਣੀ ਥਾਂ ਲਵਾਂ।